ਸਾਰੇ ਆਪਣੀਆਂ ਇੱਛਾਵਾਂ ਬਾਬਾ ਜੀ ਦੇ ਅੱਗੇ ਰੱਖਦੇ ਨੇ ਤੇ ਬਹੁਤ ਸਾਰੀਆਂ ਇੱਛਾਵਾਂ ਪੂਰੀਆਂ ਵੀ ਹੁੰਦੀਆਂ।
ਹਾਂਜੀ, ਬਹੁਤ ਸਾਰੀਆਂ ਇੱਛਾਵਾਂ ਪੂਰੀਆਂ ਵੀ ਹੁੰਦੀਆਂ। ਮੇਰੇ ਬੇਟੇ ਦੇ ਵੀ ਵਾਲ ਚਲੇ ਗਏ ਸੀ, ਬਾਬਾ ਜੀ ਦੀ ਕਿਰਪਾ ਹੋਈ ਆ, ਉਹ ਹੁਣ ਸਰਦਾਰ ਬਣਿਆ ਹੋਇਆ ਵਾ।
ਅੱਛਾ, ਕੀ ਸੁਣਿਆ ਸੀ ਇਸ ਗੁਰੂ ਘਰ ਬਾਰੇ?
ਇੱਥੇ ਅਸੀਂ ਮੁੱਲਾਪੁਰ ਆਉਂਦੇ ਸੀ, ਮੁੱਲਾਪੁਰ ਬੇਟੀ ਵਿਆਹੀ ਹੋਈ ਆ। ਉਹ ਕਹਿੰਦੇ ਵੀ ਬਾਬਿਆਂ ਦੀ ਬਹੁਤ ਮਿਹਰ ਹੁੰਦੀ ਹੈ ਇੱਥੇ, ਵੀ ਤੁਸੀਂ ਮਮਾ ਇੱਕ ਵਾਰੀ ਜਾਓ ਸਹੀ।
ਕਿਸ ਤਰੀਕੇ ਦਾ ਲੱਗ ਰਿਹਾ ਹੈ? ਇੰਨੀ ਸੰਗਤ ਹੈ।
ਬਹੁਤ ਵਧੀਆ ਲੱਗ ਰਿਹਾ, ਬਹੁਤ ਜ਼ਿਆਦਾ।
ਆ ਤਾਂ ਬਹੁਤ ਮਤਲਬ ਪਹਿਲਾਂ ਪੁਰਾਣੀ ਜੁੜੀ ਹੀ ਸੀ, ਮੇਰੀ ਬੇਟੀ ਸੀਗੀ, ਉਹ ਆਉਂਦੀ ਸੀਗੀ ਲੈ ਕੇ ਮੈਨੂੰ। ਹੁਣ ਉਹਦੀ ਮੈਰਿਜ ਹੋ ਗਈ ਹੈ ਤੇ ਕਾਫੀ ਚਿਰ ਪਹਿਲਾਂ ਅਸੀਂ ਆਏ ਵੀ ਨਹੀਂ ਸੀ, ਬਹੁਤ ਚਿਰ ਹੋ ਗਿਆ ਸੀ ਸਾਨੂੰ। ਇਹ ਥੋੜ੍ਹੇ ਚਿਰ ਤਾਂ ਠੀਕ ਨਹੀਂ ਸੀ ਹੈਗਾ, ਤੇ ਇੱਥੇ ਲੈ ਕੇ ਆਏ ਸੀ, ਹੁਣ ਠੀਕ।
ਅਰਦਾਸਾਂ ਮੰਗੀਆਂ ਸੀ ਬੱਚੇ ਵਾਸਤੇ?
ਹਾਂਜੀ।
ਇੱਥੇ ਇਸ ਘਰ ਦੇ ਵਿੱਚ ਕਈ ਇਹੋ ਜਿਹੀਆਂ ਕਹਾਣੀਆਂ ਸਾਨੂੰ ਪਤਾ ਵੀ ਲੱਗੀਆਂ ਨੇ ਵੀ ਬੱਚੇ ਜਿਹੜੇ ਕਈ ਵਾਰੀ ਕਿੱਥੇ ਡਾਕਟਰ ਵੀ ਜਵਾਬ ਦੇ ਦੇਣ, ਉਹ ਵੀ ਇਸ ਘਰ ਦੇ ਨਾਲ ਜੇ ਜੁੜ ਜਾਣ ਤਾਂ।
ਹਾਂਜੀ, ਠੀਕ ਹੋ ਜਾਂਦੇ ਨੇ ਉਹ।
ਹਰ ਬੁੱਧਵਾਰ ਚੁਪਹਿਰਾ ਸਾਹਿਬ ਵਾਸਤੇ ਆਉਂਦੇ ਹੋ। ਗੁਰੂ ਸਾਹਿਬ ਨਾਲ, ਬਾਬਾ ਦੀਪ ਸਿੰਘ ਜੀ ਦੇ ਨਾਲ ਆਸਥਾ ਝੋਲੀਆਂ ਭਰਦੇ ਨੇ?
ਬੜੀਆਂ ਬੜੀਆਂ, ਬਾਬਾ ਦੀਪ ਬਹੁਤ ਝੋਲੀਆਂ ਭਰਦੇ। ਜੋ ਸੋਚਿਆ ਨਹੀਂ ਉਹ ਵੀ ਕੀਤਾ ਬਾਬਾ ਜੀ ਨੇ।
ਜੀ।
ਜੋ ਸਾਡੇ ਮਨ 'ਚ ਨਹੀਂ ਵੀ ਸਾਨੂੰ ਪਤਾ ਸੀ ਮਿਲਣਾ, ਉਹ ਵੀ ਮਿਲ ਗਿਆ।
ਜੀ।
ਘਰ ਤੋਂ ਬੇਘਰ ਸੀ, ਹੁਣ ਰੱਬ ਬਾਬਾ ਜੀ ਨੇ ਇੰਨੀ ਸੋਹਣੀ ਕੋਠੀ ਦਿੱਤੀ ਹੈ ਸਾਨੂੰ, ਬਹੁਤ ਸੋਹਣੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Ludhiana Times ਦੇਖ ਰਹੇ ਸਾਰੇ ਦਰਸ਼ਕਾਂ ਨੂੰ ਅੱਜ ਲੁਧਿਆਣੇ ਦੇ ਬਾਬਾ ਦੀਪ ਸਿੰਘ ਅਸਥਾਨ ਤੋਂ ਚੁਪਹਿਰਾ ਸਾਹਿਬ ਦੇ ਜਿਹੜੇ ਹੈ ਦਰਸ਼ਨ ਕਰਵਾਉਂਦੇ ਆ ਔਰ ਦਿਖਾਉਂਦੇ ਆ ਕਿਸ ਤਰੀਕੇ ਦੇ ਨਾਲ ਸੰਗਤ ਜਿਹੜੀ ਹੈ ਦਰਸ਼ਨ ਕਰਨ ਵਾਸਤੇ ਪਹੁੰਚੀ। ਚੁਪਹਿਰਾ ਸਾਹਿਬ ਜਿਹੜਾ ਇੱਥੇ ਕੱਟਿਆ ਜਾ ਰਿਹਾ ਹੈ, ਬਾਣੀਆਂ ਜਿਹੜੀਆਂ ਪੜ੍ਹੀਆਂ ਜਾ ਰਹੀਆਂ ਨੇ। ਹਰ ਬੁੱਧਵਾਰ ਇਸੇ ਤਰੀਕੇ ਨਾਲ ਦੂਰੋਂ ਦੁਰਾਡੋਂ ਇੱਥੋਂ ਸੰਗਤ ਪਹੁੰਚਦੀ ਹੈ। ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਸੜਕ ਦੇ ਉੱਤੇ ਜਿਹੜਾ ਹੈ ਸੰਗਤ ਇੰਤਜ਼ਾਰ ਕਰ ਰਹੀ ਹੈ ਆਪਣੀ ਵਾਰੀ ਦਾ ਤੇ ਗੁਰੂ ਸਾਹਿਬ ਦੇ ਦਰਸ਼ਨ ਕਰਨ ਦਾ। ਔਰ ਉੱਥੇ ਹੀ ਜਿਹੜਾ ਹੈ ਲਗਾਤਾਰ 12 ਵਜੇ ਤੋਂ ਲੈ ਕੇ ਸ਼ਾਮ 4 ਵਜੇ ਤੱਕ ਪਾਠ ਚੱਲਦਾ ਜਾਂਦਾ ਹੈ ਔਰ ਇਹਨਾਂ ਬਾਣੀਆਂ ਦਾ ਨਿਤਨੇਮ ਦੇ ਨਾਲ ਨਾਲ ਹੋਰ ਬਾਣੀਆਂ ਵੀ ਜਿਹੜੀਆਂ ਨੇ ਕੰਠ ਕੀਤੀਆਂ ਜਾਂਦੀਆਂ ਨੇ। ਬਜ਼ੁਰਗਾਂ ਦੇ ਨਾਲ ਬੱਚੇ ਆਪਣੇ ਘਰਾਂ ਚੋਂ ਉੱਠ ਕੇ ਜਿਹੜੇ ਨੇ ਦਰਸ਼ਨ ਕਰਨ ਵਾਸਤੇ ਪਹੁੰਚਦੇ ਨੇ। ਤਾਂ ਸੰਗਤ ਦਾ ਜਿਹੜਾ ਪੂਰਾ ਪ੍ਰਬੰਧ ਵੀ ਕੀਤਾ ਜਾਂਦਾ, ਕਿਸ ਤਰੀਕੇ ਦੇ ਨਾਲ ਸੰਗਤ ਨੂੰ ਅੰਦਰ ਦਰਸ਼ਨ ਕਰਵਾਉਣ ਵਾਸਤੇ ਭੇਜਣਾ ਹੈ। ਬਾਹਰ ਤੱਕ ਜਿਹੜੀਆਂ ਰੱਸੀਆਂ ਲੱਗੀਆਂ ਹੋਈਆਂ ਨੇ, ਆ ਤੁਸੀਂ ਤਸਵੀਰਾਂ ਜਿਹੜੀਆਂ ਦੇਖ ਸਕਦੇ ਹੋ, ਪਿੱਛੇ ਤੱਕ ਜਿਹੜੀ ਸੰਗਤ ਦੀ ਲਾਈਨਾਂ ਜਿਹੜੀਆਂ ਦੇਖਣ ਨੂੰ ਮਿਲ ਰਹੀਆਂ ਨੇ। ਗੱਲਬਾਤ ਵੀ ਕਰਾਂਗੇ ਕਿਉਂਕਿ ਬਹੁਤ ਸਾਰੀਆਂ ਸੰਗਤਾਂ ਜਿਹੜੀਆਂ ਦੂਰੋਂ ਦਰਾਡੋਂ ਆ ਰਹੀਆਂ ਨੇ, ਉਹਨਾਂ ਦੀ ਇੱਛਾਵਾਂ ਜਦੋਂ ਪੂਰੀਆਂ ਹੁੰਦੀਆਂ ਨੇ ਤਾਂ ਗੁਰੂ ਸਾਹਿਬ ਤੇ ਜਿਹੜਾ ਇੱਕ ਵਿਸ਼ਵਾਸ ਬਣ ਜਾਂਦਾ ਔਰ ਉਸੇ ਤਰੀਕੇ ਨਾਲ ਹਰ ਬੁੱਧਵਾਰ ਇੱਥੇ ਚੁਪਹਿਰਾ ਸਾਹਿਬ ਕੱਟਣ ਵਾਸਤੇ ਪਹੁੰਚਦੇ ਨੇ। ਗੱਲਬਾਤ ਵੀ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਕਿੱਥੋਂ ਆਏ ਹੋ ਤੁਸੀਂ?
ਅਸੀਂ ਸੁਧਾਰ ਤੋਂ ਆਏ।
ਅੱਛਾ, ਹਰ ਬੁੱਧਵਾਰ ਆ ਰਹੇ ਹੋ ਇੱਥੇ?
ਹਾਂਜੀ।
ਜੇ ਇੱਛਾਵਾਂ ਦੀ ਗੱਲਬਾਤ ਕੀਤੀ ਜਾਵੇ ਬਾਬਾ ਦੀਪ ਸਿੰਘ ਜੀ ਦੀ, ਕਿਹੜੀ ਜਿਹੜੀ ਤੁਸੀਂ ਮੰਗ ਮੰਨੀ ਸੀ ਤੁਹਾਡੀ ਪੂਰੀ ਹੋਈ ਤੇ ਅੱਜ ਇੱਥੇ ਪਹੁੰਚੇ ਹੋ?
ਹਾਂਜੀ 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 ਹਾਂਜੀ।
ਵਿਸ਼ਵਾਸ ਬਣ ਜਾਂਦਾ ਨੇ।
ਹਾਂਜੀ ਹਾਂਜੀ, ਵਿਸ਼ਵਾਸ ਬਣ ਗਿਆ, ਹਾਂਜੀ।
ਤੁਸੀਂ ਵੀ ਕਿੱਥੋਂ ਆਏ ਹੋ?
ਅਸੀਂ ਕਪੂਰਥਲੇ ਤੋਂ।
ਕਪੂਰਥਲੇ ਤੋਂ ਆਏ ਹੋ ਤੇ ਦਰਸ਼ਨ ਕਰਨ ਵਾਸਤੇ ਅੱਜ ਇੱਥੇ ਪਹੁੰਚੇ ਹੋ ਤੇ ਪਹਿਲੀ ਵਾਰੀ ਆਏ ਹੋ।
ਹਾਂਜੀ ਹਾਂਜੀ। ਪਹਿਲੀ ਵਾਰੀ ਆਈ ਹਾਂ। ਹਾਂਜੀ ਹਾਂਜੀ।
ਸੁਣਿਆ ਸੀ ਗੁਰੂ ਘਰ ਬਾਰੇ?
ਹਾਂਜੀ ਹਾਂਜੀ, ਬਹੁਤ ਸੁਣਿਆ ਇਹਨਾਂ ਬਾਰੇ।
ਠੀਕ ਹੈ।
ਅਸੀਂ ਹਰਿਮੰਦਰ ਸਾਹਿਬ ਜਾਈਦਾ ਨਾ, ਉੱਥੇ ਬਾਬਾ ਦੀਪ ਸਿੰਘ ਦੇ ਵੀ ਉੱਥੇ ਵੀ ਜਾਈਦਾ, ਉੱਥੇ ਵੀ ਦੋ ਵਾਰੀ ਜਾ ਆਏ ਆ।
ਹਾਂਜੀ ਜੀ। ਅੱਛਾ,
ਹਾਂਜੀ।
ਕਿੱਥੋਂ ਆਏ ਹੋ ਤੁਸੀਂ?
ਮੈਮ, ਲੁਧਿਆਣੇ ਤੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ।
ਬਹੁਤ ਇੱਥੇ ਆ ਕੇ ਸਕੂਨ ਮਿਲਦਾ ਬਾਬਾ ਦੀਪ ਸਿੰਘ ਜੀ ਤੇ ਬਹੁਤ ਆਨੰਦ ਆਉਂਦਾ ਵਾ ਤੇ ਬਹੁਤ ਹੀ ਖੁਸ਼ੀਆਂ ਦਿੰਦੇ ਬਾਬਾ ਦੀਪ ਸਿੰਘ ਜੀ।
ਸਾਰੇ ਆਪਣੀਆਂ ਇੱਛਾਵਾਂ ਬਾਬਾ ਜੀ ਦੇ ਅੱਗੇ ਰੱਖਦੇ ਨੇ ਤੇ ਬਹੁਤ ਸਾਰੀਆਂ ਇੱਛਾਵਾਂ ਪੂਰੀਆਂ ਵੀ ਹੁੰਦੀਆਂ।
ਹਾਂਜੀ, ਬਹੁਤ ਸਾਰੀਆਂ ਇੱਛਾਵਾਂ ਪੂਰੀਆਂ ਵੀ ਹੁੰਦੀਆਂ। ਮੇਰੇ ਬੇਟੇ ਦੇ ਵੀ ਵਾਲ ਚਲੇ ਗਏ ਸੀ, ਬਾਬਾ ਜੀ ਦੀ ਕਿਰਪਾ ਹੋਈ ਆ, ਉਹ ਹੁਣ ਸਰਦਾਰ ਬਣਿਆ ਹੋਇਆ ਵਾ।
ਅੱਛਾ ਜੀ, ਵਾਲ ਚਲੇ ਗਏ ਸੀ? ਕਿਵੇਂ ਕਿ
ਹਾਂਜੀ, ਵਾਲ ਚਲੇ ਗਏ ਸੀ, ਵਾਲ ਆ ਗਏ ਉਹਨਾਂ ਦੇ, ਸਰਦਾਰ ਬਣਿਆ ਹੋਇਆ ਬਾਬਾ ਜੀ ਨੇ। ਕੀੜਾ ਲੱਗਿਆ।
ਬਾਬਾ ਜੀ ਦੀ ਕਿਰਪਾ ਸਮਝਦੇ ਹੋ?
ਬਾਬਾ ਜੀ ਦੀ ਕਿਰਪਾ ਹੋਈ, ਬਾਬਾ ਦੀਪ ਸਿੰਘ ਜੀ ਦੀ ਫੁੱਲ ਕਿਰਪਾ ਜੀ।
ਜੀ।
ਹਾਂਜੀ।
ਕਿੱਥੋਂ ਆਏ ਹੋ ਮਾਤਾ ਜੀ?
ਸੰਗਰੂਰ ਤੋਂ ਹੀ।
ਸੰਗਰੂਰ ਤੋਂ।
ਹਾਂਜੀ।
ਇੱਥੇ ਬਾਰੇ ਕਿਵੇਂ ਪਤਾ ਲੱਗਿਆ ਸੀ ਤੇ ਕੀ ਸੁਣਿਆ ਸੀ ਇਸ ਗੁਰੂ ਘਰ ਬਾਰੇ?
ਇੱਥੇ ਅਸੀਂ ਮੁੱਲਾਪੁਰ ਆਉਂਦੇ ਸੀ, ਮੁੱਲਾਪੁਰ ਬੇਟੀ ਵਿਆਹੀ ਹੋਈ ਆ, ਉਹ ਕਹਿੰਦੇ ਵੀ ਬਾਬਿਆਂ ਦੀ ਬਹੁਤ ਮਿਹਰ ਹੁੰਦੀ ਹੈ ਇੱਥੇ, ਵੀ ਤੁਸੀਂ ਮਮਾ ਇੱਕ ਵਾਰੀ ਜਾਓ ਸਹੀ।
ਕਿਸ ਤਰੀਕੇ ਦਾ ਲੱਗ ਰਿਹਾ ਹੈ? ਇੰਨੀ ਸੰਗਤ ਹੈ।
ਬਹੁਤ ਵਧੀਆ ਲੱਗ ਰਿਹਾ, ਬਹੁਤ ਜ਼ਿਆਦਾ।
ਗਰਮੀ ਵੀ ਸ਼ੁਰੂ ਹੋ ਗਈ ਪਰ ਸੰਗਤ ਦੇਖੋ ਕਿੱਥੇ ਪਿੱਛੇ ਤੱਕ।
ਪਤਾ ਨਹੀਂ ਲੱਗਦਾ ਵੀ ਗਰਮੀ ਹੈ ਕਿ ਨਹੀਂ ਹੈ।
ਜੀ।
ਬਹੁਤ ਵਧੀਆ ਲੱਗ ਰਿਹਾ, ਇੱਥੇ ਆਉਣ ਨਾਲ ਸਾਨੂੰ ਸ਼ਾਂਤੀ ਮਿਲਦੀ ਆ।
ਜੀ।
ਮੈਂ ਸੰਡੇ ਨੂੰ ਆਉਂਦੀ ਸੀ ਪਹਿਲਾਂ, ਹੁਣ ਐਤਕੀ ਬੁੱਧਵਾਰ ਨੂੰ ਆਈ ਹਾਂ।
ਠੀਕ ਹੈ ਜੀ।
ਹਾਂਜੀ।
ਇਹ ਸ਼ਾਰਟ ਲੈ ਲਾ, ਗੁਟਕਾ ਸਾਹਿਬ ਤੋਂ ਲੈ ਲਈ। ਹਾਂ, ਛੋਟੀ ਛੋਟੀ ਕੁੜੀ ਹੈ ਇਹਨਾਂ ਦੀ ਗਰੀਬ ਬਾਈਟ ਬੋਲਣਗੀਆਂ। ਤਾਂ ਬਾਬਾ ਦੀਪ ਸਿੰਘ ਗੁਰਦੁਆਰੇ ਦੇ ਸਥਾਨ ਦੇ ਉੱਤੇ ਜਿੱਥੇ ਸੰਗਤ ਦੇਖਣ ਨੂੰ ਮਿਲ ਰਹੀ ਹੈ ਔਰ ਉੱਥੇ ਹੀ ਜਿਹੜੇ ਹੈ ਨਿਹੰਗ ਸਿੰਘ ਦੇ ਬਾਣੇ ਦੇ ਵਿੱਚ ਕਹਿ ਲਓ ਜਾਂ ਖਾਲਸੇ ਦੇ ਬਾਣੇ ਦੇ ਵਿੱਚ ਕਹਿ ਲਓ, ਇੱਕ ਛੋਟੀ ਉਮਰ ਦੇ ਵਿੱਚ ਇੱਕ ਨੌਜਵਾਨ ਸਾਨੂੰ ਦੇਖਣ ਨੂੰ ਮਿਲਿਆ ਹੈ। ਗੱਲਬਾਤ ਕਰਦੇ ਹਾਂ, ਕੀ ਨਾਮ ਹੈ ਬੇਟਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉੱਦਾਂ ਤਾਂ ਜੀ ਮੇਰਾ ਨਾਮ ਗੁਰਤੇਜ ਸਿੰਘ ਆ, ਪਰ ਜਦੋਂ ਮੈਂ ਅੰਮ੍ਰਿਤਪਾਨ ਕੀਤਾ ਸੀ ਤੇ ਫਿਰ ਪੰਜ ਪਿਆਰਿਆਂ ਨੇ ਸਾਡਾ ਨਾਮ ਰੱਖਿਆ ਸੀ ਬਚਿੱਤਰ ਸਿੰਘ।
ਜੀ। ਅੱਛਾ ਜੀ।
ਸਾਡਾ ਨਾਮ ਬਚਿੱਤਰ ਸਿੰਘ ਆ ਜੀ ਉੱਦਾਂ ਤਾਂ। ਤੇ ਮੈਂ ਜੀ ਸ਼ਿਮਲਾਪੁਰੀ ਤੋਂ।
ਕਿੱਥੋਂ ਆਏ ਹੋ ਤੁਸੀਂ? ਅੱਛਾ, ਤੇ ਕਦੋਂ ਤੁਸੀਂ ਬਾਣੇ ਦੇ ਵਿੱਚ ਕਦੋਂ ਆਏ ਸੀ, ਕਦੋਂ ਅੰਮ੍ਰਿਤ ਛਕਿਆ ਸੀ?
ਜੀ ਮੈਂ ਜੂਨ ਦੇ ਵਿੱਚ ਛਕਿਆ ਸੀ ਤੇ ਉੱਦਾਂ ਤਾਂ 5 ਸਾਲਾਂ ਤੋਂ ਮੈਂ ਕਾਫੀ ਪਹਿਲਾਂ ਕਹਿੰਦੇ ਆ ਨਾ ਕਿ ਆਪਣਾ ਮਨ ਬਣਾਉਣਾ ਪੈਂਦਾ, ਨੇਮ ਰੱਖਣਾ ਪੈਂਦਾ।
ਹੂੰ। ਹੂੰ।
ਕਲਗੀਧਰ ਮਹਾਰਾਜ ਕਹਿੰਦੇ ਮੈਨੂੰ ਸਿੱਖ ਨਹੀਂ ਪਿਆਰਾ, ਮੈਨੂੰ ਰਹਿਤ ਪਿਆਰੀ ਆ।
ਜੀ।
ਤੇ ਪਹਿਲਾਂ ਆਪਾਂ ਆਪਣੀ ਰਹਿਤ ਬਣਾਈ, ਰੋਜ਼ ਸਵੇਰੇ ਉੱਠਣਾ, ਇਸ਼ਨਾਨ ਕਰਨਾ, ਪੰਜ ਬਾਣੀਆਂ ਕਰਨੀਆਂ, ਫਿਰ ਰਹਿਤ ਬਣਦੀ।
ਹੂੰ। ਹੂੰ।
ਫਿਰ ਹੁਣ ਫਿਰ ਜਾ ਕੇ ਅੰਮ੍ਰਿਤਪਾਨ ਕੀਤਾ ਸੀ ਜੀ ਜੂਨ ਦੇ ਵਿੱਚ।
ਹਰ ਬੁੱਧਵਾਰ ਆਉਂਦੇ ਹੋ ਚੁਪਹਿਰਾ ਸਾਹਿਬ ਤੇ?
ਹਾਂਜੀ ਜੀ।
ਬਾਣੀਆਂ ਜਿਹੜੀਆਂ ਨੇ ਕੰਠ ਨੇ ਤੁਹਾਨੂੰ?
ਜੀ ਆਪਾਂ ਹਲੇ ਸੰਥਿਆ ਲੈਣੀ ਆ, ਪਰ ਉੱਦਾਂ ਆਪਾਂ ਗੁਟਕਾ ਸਾਹਿਬ ਤੋਂ ਦੇ ਇੱਥੇ ਪੜ੍ਹ ਲੈਂਦੇ ਆ।
ਹੂੰ। ਅੱਛਾ, ਸਾਰੇ ਪਰਿਵਾਰ ਦੇ ਵਿੱਚ ਸਭ ਨੇ ਅੰਮ੍ਰਿਤ ਛਕਿਆ ਹੋਇਆ?
ਨਹੀਂ ਜੀ, ਮੈਂ ਛਕਿਆ ਹੋਇਆ ਵਾ ਤੇ ਹੁਣ ਮੇਰੇ ਮਦਰ ਜੀ ਨੇ ਵੀ ਛਕਣਾ ਵਾ।
ਹੂੰ। ਅੱਛਾ ਜੀ।
ਉੱਦਾਂ ਆਪਾਂ ਸਹਿਜ ਪਾਠ ਸੀ ਜਿਹੜਾ, ਸਹਿਜ ਪਾਠ ਵੀ ਕੀਤਾ ਹੋਇਆ ਜੀ ਸਾਰਾ।
ਅੱਛਾ, ਆਪਣੀ ਉਮਰ ਦੇ ਵਿੱਚ ਜਿਹੜੇ ਬੱਚੇ ਅਸੀਂ ਦੇਖੀਏ ਵੀ ਛੋਟੇ ਉਮਰ ਦੇ ਵਿੱਚ ਬੱਚਿਆਂ ਦੇ ਹੋਰ ਪਾਸੇ ਬੜੇ ਧਿਆਨ ਚਲੇ ਜਾਂਦੇ, ਗੇਮਾਂ ਦੇ ਵਿੱਚ ਲਾ ਲਓ, ਪੜ੍ਹਾਈ ਤੋਂ ਇਲਾਵਾ ਹੋਰ ਬਹੁਤ ਸਾਰੀਆਂ ਚੀਜ਼ਾਂ social media ਤੇ ਚੱਲ ਰਹੀਆਂ। ਤੁਸੀਂ ਸਿੱਖ ਬਾਣੇ 'ਚ ਆਏ ਹੋ, ਸਿੱਖ ਸਰੂਪ 'ਚ ਆਏ ਹੋ, ਕੀ ਕਹਿਣਾ ਚਾਹੁੰਦੇ ਹੋ ਉਹਨਾਂ ਬੱਚਿਆਂ ਨੂੰ, ਕੀ ਸੁਨੇਹਾ ਹੈ?
ਮੈਂ ਤਾਂ ਜੀ ਉਹਨਾਂ ਨੂੰ ਇਹੀ ਕਹਿਣਾ ਚਾਹਾਂਗਾ ਕਿ ਕਲਗੀਧਰ ਮਹਾਰਾਜ ਨੇ ਆਪਾਂ ਨੂੰ ਸਿਰਫ ਇੱਕ ਜੀਵਨ ਬਖਸ਼ਿਆ ਵਾ। ਕਹਿੰਦੇ ਆ ਨਾ 7 ਜਨਮ ਮਿਲਦੇ ਆ, 7 ਜਨਮ ਨਹੀਂ ਮਿਲਦੇ, ਇੱਕ ਜੀਵਨ ਮਿਲਦਾ ਵਾ।
ਹੂੰ।
ਤੇ ਆਪਾਂ ਉਹੀ ਇੱਕ ਜਨਮ ਕੋਈ ਪੁੱਠੇ ਕੰਮਾਂ ਵੱਲ ਲਾ ਤੇ ਜੋੜਾਂ ਦੇ ਹਨਾ, ਕੋਈ ਯਾਦ ਨਹੀਂ ਆਪਣਾ ਤੇ ਜੀਵਨ ਵਿਅਰਥ ਜਾਣਾ ਵਾ। ਹੁਣ ਜੇ ਆਪਾਂ ਗੁਰਬਾਣੀ ਵਾਲੇ ਪਾਸੇ ਲੱਗ ਤੇ ਜੁੜਾਂਦੇ ਹਨਾ, ਵੀ ਆਪਾਂ ਕੌਮ ਦੇ ਲਈ ਲੜਾਂਦੇ ਮਰਾਂਦੇ ਤਾਂ ਆਪਣਾ ਨਾਮ ਰਹੂਗਾ। ਆਪਾਂ ਦੇਖਦੇ ਹਾਂ ਕਿੰਨੇ ਸਿੰਘ ਨੇ ਕੌਮ ਦੇ ਲਈ ਲੜੇ ਆ, ਮਰੇ ਆ, ਉਹਨਾਂ ਦਾ ਨਾਮ ਹਲੇ ਵੀ ਅਮਰ ਆ ਨਾ।
ਹੂੰ
ਤੇ ਆਪਾਂ ਤਾਂ ਇਹੀ ਕਹਿਣਾ ਚਾਹਾਂਗੇ, ਇੱਥੇ ਜੀਵਨ ਮਿਲਦਾ ਵਾ, ਨਸ਼ੇ ਵਾਲੇ ਪਾਸੇ ਨਾ ਜਾਓ। ਨਸ਼ਾ ਤਾਂ ਜਿਹੜਾ ਚਿੱਟੇ ਦਾ ਨਸ਼ਾ ਨਾ, ਇਹ ਸਭ ਤੋਂ ਭੈੜਾ ਨਸ਼ਾ ਵਾ ਕਲਗੀਧਰ ਮਹਾਰਾਜ ਨੇ ਕਿਹਾ।
ਹੂੰ
ਜੇ ਆਪਾਂ ਉਹ ਤਰ੍ਹਾਂ ਦੇ ਉਹਦੇ ਨਾਲ ਤੁਹਾਨੂੰ ਮੌਤ ਬਹੁਤ ਭੈੜੀ ਮਿਲਦੀ ਆ।
ਹੂੰ
ਮੈਂ ਤਾਂ ਇਹੀ ਸਭ ਨੂੰ ਕਹਿਣਾ ਚਾਹਾਂਗਾ ਕਿ ਨਸ਼ੇ ਵੱਲ ਨਾ ਜੁੜੋ, 96 ਕਰੋੜੀ ਖਾਲਸੇ ਦੇ ਵਿੱਚ ਭਰਤੀ ਹੋਵੋ ਤੇ ਜੀ ਇਹਦੇ ਵਿੱਚ ਵੱਖਰਾ ਹੀ ਆਨੰਦ ਆ।
ਹੂੰ ਕਿੰਨੀ ਉਮਰ ਕਿੰਨੀ ਤੁਹਾਡੇ ਬੱਚੇ?
ਮੇਰੀ ਜੀ 14 ਸਾਲ।
ਬਹੁਤ ਵਧੀਆ ਲੱਗਿਆ। ਤਾਂ 14 ਸਾਲ ਦੇ ਬਚਿੱਤਰ ਸਿੰਘ ਨੇ ਵੀ ਜਾਣਕਾਰੀ ਦਿੱਤੀ ਕਿਸ ਤਰੀਕੇ ਨਾਲ ਆਪਣੇ ਪਰਿਵਾਰ ਦੇ ਵਿੱਚ ਸਿਰਫ ਇੱਕ ਇਕਲੌਤਾ ਹੈ ਜਿਸਨੇ ਅੰਮ੍ਰਿਤ ਪਾਨ ਕੀਤਾ ਔਰ ਆਪਣੇ ਪਰਿਵਾਰ ਦੇ ਹੋਰ ਮੈਂਬਰਾਂ ਨੂੰ ਵੀ ਜਿਹੜਾ ਗੁਰੂ ਸਾਹਿਬ ਨਾਲ ਜੋੜਨ ਦਾ ਸੁਨੇਹਾ ਦਿੱਤਾ। ਬਹੁਤ ਸਾਰੇ ਬੱਚੇ ਜਿਹੜੇ ਅੱਜ ਕੱਲ੍ਹ ਇਸ ਉਮਰ ਦੇ ਵਿੱਚ ਸਿੱਖ ਬਾਣੇ ਦੇ ਵਿੱਚ ਆਉਂਦੇ ਤਾਂ ਨੇ, ਬਸ ਇਸ ਤਰੀਕੇ ਨਾਲ ਇਹਨੇ ਕਹਿੰਦਾ ਵੀ ਮਰਿਆਦਾ ਵਿੱਚ ਆਇਆ, ਰਹਿਤ ਵਿੱਚ ਆਇਆ, ਫਿਰ ਉਸ ਤੋਂ ਬਾਅਦ ਜਿਹੜਾ ਇਸ ਤਰੀਕੇ ਦੇ ਨਾਲ ਹੀ ਬਾਣੀ ਦੇ ਨਾਲ ਜੁੜ ਗਿਆ ਤੇ ਜਿਹੜਾ ਅੰਮ੍ਰਿਤ ਛਕ ਕੇ ਸਿੰਘ ਸੱਜ ਗਿਆ। ਕਿੱਥੋਂ ਆਏ ਹੋ ਤੁਸੀਂ?
ਅਸੀਂ ਸਮਰਾਲਾ ਚੌਂਕ ਤੋਂ।
ਕਿਵੇਂ ਆਸਥਾ ਜੁੜੀ ਇਸ ਘਰ ਦੇ ਨਾਲ? ਕੀ ਇਹੋ ਜਿਹਾ ਹੋਇਆ ਸੀ ਜਿਹੜਾ ਤੁਹਾਨੂੰ ਇੱਥੇ ਹਰ ਬੁੱਧਵਾਰ ਲੈ ਕੇ ਆਉਂਦੇ?
ਘਰ ਦੀ ਆਸਥਾ ਤਾਂ ਬਹੁਤ ਮਤਲਬ ਪਹਿਲਾਂ ਪੁਰਾਣੀ ਜੁੜੀ ਹੀ ਸੀ। ਮੇਰੀ ਬੇਟੀ ਸੀਗੀ, ਉਹ ਆਉਂਦੀ ਸੀਗੀ ਲੈ ਕੇ ਮੈਨੂੰ।
ਜੀ।
ਹੁਣ ਉਹਦੀ ਮੈਰਿਜ ਹੋ ਗਈ ਏ ਤੇ ਕਾਫੀ ਚਿਰ ਪਹਿਲਾਂ ਅਸੀਂ ਆਏ ਵੀ ਨਹੀਂ ਸੀ, ਬਹੁਤ ਚਿਰ ਹੋ ਗਿਆ ਸੀ ਸਾਨੂੰ। ਇਹ ਥੋੜ੍ਹੇ ਚਿਰ ਤਾਂ ਠੀਕ ਨਹੀਂ ਸੀ ਹੈਗਾ ਤੇ ਇੱਥੇ ਲੈ ਕੇ ਆਏ ਸੀ, ਹੁਣ ਠੀਕ ਹੋ ਗਿਆ ਇਹ।
ਅਰਦਾਸਾਂ ਮੰਗੀਆਂ ਸੀ ਬੱਚੇ ਵਾਸਤੇ?
ਹਾਂਜੀ।
ਇੱਥੇ ਇਸ ਘਰ ਦੇ ਵਿੱਚ ਕਈ ਇਹੋ ਜਿਹੀਆਂ ਕਹਾਣੀਆਂ ਸਾਨੂੰ ਪਤਾ ਵੀ ਲੱਗੀਆਂ ਨੇ ਵੀ ਬੱਚੇ ਜਿਹੜੇ ਕਈ ਵਾਰੀ ਕਿੱਥੇ ਡਾਕਟਰ ਵੀ ਜਵਾਬ ਦੇ ਦੇਣ, ਉਹ ਵੀ ਇਸ ਘਰ ਦੇ ਨਾਲ ਜੇ ਜੁੜ ਜਾਣ ਤਾਂ।
ਹਾਂਜੀ, ਠੀਕ ਹੋ ਜਾਂਦੇ ਨੇ ਉਹ। ਹਾਂਜੀ।
ਕਿੱਥੋਂ ਆਏ ਭਾਜੀ?
ਮੈਂ ਮੈਮ ਖਾਨਪੁਰ ਮੇਰਾ ਪਿੰਡ ਆ।
ਜੀ, ਵਿਸ਼ਵਾਸ ਕਿਵੇਂ ਜੁੜਿਆ ਇਸ ਸਥਾਨ ਦੇ ਨਾਲ?
ਖਾਨ
ਸੰਗਤ ਬਹੁਤ ਦੂਰੋਂ ਦੂਰੋਂ ਪਹੁੰਚੀ ਹੈ।
ਇਸ ਸਥਾਨ ਦੇ ਨਾਲ ਵਿਸ਼ਵਾਸ ਇਸ ਤਰ੍ਹਾਂ ਜੁੜਿਆ ਜੀ, ਅਗਰ ਤਾਂ ਤੁਸੀਂ ਰਹੋਗੇ ਵਿਹਲੇ, ਕਿਤੇ ਨਾਸਤਿਕ ਬਾਣੇ ਦੇ ਵਿੱਚ ਰਹੋਗੇ, ਠੀਕ ਨਹੀਂ ਗੱਲ, ਤੁਹਾਡੇ ਅੰਦਰ ਕੋਈ ਵੀ ਮਾੜੀ ਜਿਹੀ ਪ੍ਰੋਬਲਮ ਆ ਗਈ, ਤੁਸੀਂ ਕਹਿਣਾ ਯਾਰ ਉਹ ਰੱਬ ਨੇ ਕਰਤੀ ਜਾਂ ਇੱਦਾਂ ਕਰਤਾ ਉੱਦਾਂ ਕਰਤਾ। ਜਦੋਂ ਆਪਾਂ ਜਾਣਾ ਹੀ ਗੁਰੂ ਦੇ ਆਲੇ, ਗੁਰੂ ਦੇ ਨਾਲ ਜੁੜ ਕੇ ਆ, ਫਿਰ ਵਾਹਿਗੁਰੂ ਸੱਚੇ ਪਾਤਸ਼ਾਹ ਜਦੋਂ ਅਰਦਾਸ ਬੇਨਤੀ ਲਾਉਣੀ ਆ, ਐਟੋਮੈਟਿਕਲੀ ਸਾਥ ਅੰਗ ਸੰਗ ਹੋ ਕੇ ਨਾ ਆਪਣੇ ਬੱਚਿਆਂ ਦੀ ਮੇਰੇ ਹਿਸਾਬ ਨਾਲ ਰਕਸ਼ਾ ਹੀ ਕਰਦਾ ਜੀ।
ਜੇ ਗੱਲਬਾਤ ਕੀਤੀ ਜਾਵੇ, ਕਈ ਇੱਛਾਵਾਂ ਜਿਹੜੀਆਂ ਨੇ ਅਧੂਰੀਆਂ ਰਹਿ ਜਾਂਦੀਆਂ ਨੇ, ਪਰ ਇਸ ਘਰ ਦੇ ਵਿੱਚ ਆ ਕੇ ਜੇ ਅਰਦਾਸ ਕੀਤੀ ਜਾਵੇ ਤਾਂ ਸਾਰੀਆਂ ਮੰਨਤਾਂ।
ਸਾਰੀਆਂ ਪੂਰੀਆਂ ਹੋਣਗੀਆਂ ਜੀ, ਕਿਉਂ ਨਹੀਂ ਪੂਰੀਆਂ ਹੋਣਗੀਆਂ? ਜਦੋਂ ਇਸ ਧੰਨੇ ਭਗਤ ਨੇ ਪੱਥਰ ਜੋ ਪਾ ਲਿਆ ਸੀ, ਇਹ ਤਾਂ ਫੇਰ ਸਾਡਾ ਜਿਉਂਦਾ ਜਾਗਦਾ ਮਹਾਰਾਜ ਸੱਚੇ ਪਾਤਸ਼ਾਹ ਗੁਰੂ ਗ੍ਰੰਥ ਸਾਹਿਬ ਜੀ ਬਿਰਾਜਮਾਨ। ਪ੍ਰਗਟ ਗਦਾਂ ਕੀ ਦੇਹ, ਦੇਹ ਕਿਹਨੂੰ ਕਹਿੰਦੇ ਨੇ? ਦੇਹ ਕਹਿੰਦੇ ਸਰੀਰ, ਆਹ ਸਰੀਰ ਆ ਇਹਨਾਂ ਦਾ, ਇਹ ਸਰੀਰ ਦਾ ਆਪਾਂ ਪਾਠ ਕਰਦੇ ਹਾਂ। ਔਰ ਜਿਹੜੀ ਆਪਣੇ ਅੰਦਰ ਦੀ ਆਤਮਾ, ਆਤਮਾ ਦਾ ਕਦੇ ਵੀ ਉਹ ਕਰ ਸਕਦੀ ਹੈ।
ਜੀ।
ਇਹਨਾਂ ਨੂੰ ਪ੍ਰਗਟ ਗੁਰਾਂ ਕੀ ਦੇਹ ਇਸ ਲਈ ਮੰਨਿਆ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਅੱਛਾ, ਵਾਹਿਗੁਰੂ ਜੀ ਕੀ ਫਤਿਹ।
ਕਿੱਥੋਂ ਆਏ ਹੋ ਬਾਬਾ ਜੀ?
ਮੈਂ ਮੈੜ ਚੱਕੀ।
ਤੇ ਇੱਥੇ ਹਰ ਬੁੱਧਵਾਰ ਆਉਂਦੇ ਹੋ ਚੁਪਹਿਰਾ ਸਾਹਿਬ ਵਾਸਤੇ?
ਹਾਂਜੀ, ਹਰ ਬੁੱਧਵਾਰ ਆਉਂਦੇ ਆ ਜੀ।
ਕਿਸ ਤਰੀਕੇ ਦਾ ਲੱਗਦਾ ਹੈ ਸੰਗਤ ਦੇ ਨਾਲ ਜਿਹੜੀ ਹੈ ਬਾਬਾ ਜੀ ਨਾਲ ਬੜੀ ਆਸਥਾ ਜੁੜੀ ਹੋਈ ਹੈ ਸੰਗਤ ਦੀ, ਵੀ ਹਰ ਬੁੱਧਵਾਰ ਇੱਥੇ ਇਸ ਤਰੀਕੇ ਦੇ ਨਾਲ ਦਰਸ਼ਨ ਕਰਨ ਵਾਸਤੇ ਦੂਰੋਂ ਦੂਰੋਂ ਪਹੁੰਚਦੇ ਨੇ?
ਬਹੁਤ ਦੂਰੋਂ ਦੂਰੋਂ ਆਉਂਦੇ ਆ ਜੀ ਸੰਗਤ ਇੱਥੇ। ਜਿਹੜਾ ਵੀ ਆਪਣੀ ਇੱਥੇ ਆ ਕੇ ਮੰਨਤ ਮੰਗਦਾ, ਉਹ ਪੂਰੀ ਹੁੰਦੀ ਹੈ ਜੀ। ਬਾਬਾ ਦੀਪ ਸਿੰਘ ਕਰਦੇ ਆ ਪੂਰੀ ਜੀ, ਸੁਣਦੇ ਆ ਉਹ ਫਰਿਆਦ, ਸਾਡੀ ਵੀ ਸੁਣਨਗੇ।
ਜੀ।
ਅਸੀਂ ਵੀ ਬੈਟਰੀ ਵਾਲਾ ਆਟੋ ਲੈਣਾ ਸਵਾਰੀਆਂ ਵਾਲਾ, ਅਸੀਂ ਵੀ ਇਹੀ ਫਰਿਆਦ ਕੀਤੀ ਹੈ ਜੀ ਬਾਬਾ ਜੀ ਦੀ ਅੱਗੇ।
ਜੀ। ਜੀ। ਕਿੱਥੋਂ ਆਏ ਹੋ ਤੁਸੀਂ?
ਮਲੇਰਕੋਟਲਾ ਤੋਂ।
ਮਲੇਰਕੋਟਲੇ ਤੋਂ ਸਪੈਸ਼ਲੀ ਆਏ ਹੋ ਬੁੱਧਵਾਰ ਦੇ ਚੁਪਹਿਰੇ ਵਾਸਤੇ?
ਹਾਂਜੀ ਹਾਂਜੀ ਹਾਂਜੀ।
ਬੱਚੇ ਨਾਲ ਮੌਜੂਦ ਹੈ। ਕਿਤੇ ਛੁੱਟੀਆਂ ਹੋਣ ਤਾਂ ਬੱਚਿਆਂ ਨੂੰ ਕਿਤੇ ਨਾ ਕਿਤੇ ਵਾਟਰ ਪਾਰਕ ਜਾਂ ਫਿਰ ਬੱਚੇ ਕਹਿੰਦੇ ਸਾਨੂੰ ਘੁਮਾਉਣ ਲੈ ਕੇ ਜਾਓ, ਅੱਜ ਗੁਰੂ ਦੇ ਘਰ।
ਨਹੀਂ ਨਹੀਂ, ਬੱਚੇ ਨੂੰ ਗੁਰੂ ਦੇ ਨਾਲ ਨਾਰਾ ਸੀ, ਇਸ ਕਰਕੇ ਅਸੀਂ ਬਾਬਾ ਦੀਪ ਸਿੰਘ ਜੀ ਦੇ ਆਏ ਆ।
ਜੀ। ਅੱਛਾ, ਇਸ ਗੁਰੂ ਘਰ ਬਾਰੇ ਕਿਵੇਂ ਸੁਣਿਆ ਸੀਗਾ? ਕਿਵੇਂ ਇੱਛਾਵਾਂ ਜਿਹੜੀਆਂ ਤੁਹਾਡੀਆਂ ਜਾਗੀਆਂ ਵੀ ਅਸੀਂ ਇੱਥੇ ਦਰਸ਼ਨ ਕਰਨੇ ਆ?
ਦੇਖੋ, ਬਾਬਾ ਦੀਪ ਸਿੰਘ ਜੀ ਗੁਰਦੁਆਰੇ ਬਾਰੇ ਤਾਂ ਸਭ ਜਾਣਦੇ ਆ, ਸਾਰੀ ਸੰਗਤ ਜਾਣਦੀ ਆ, ਸਾਰਾ ਵਰਲਡ ਜਾਣਦਾ ਹੈ।
ਜੀ। ਜੀ।
ਠੀਕ ਹੈ, ਇਹਨਾਂ ਦੇ ਦਰ ਤੇ ਆਓ, ਸਾਰੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ।
ਜੀ।
ਹਾਂਜੀ
ਤੁਸੀਂ ਕੋਈ ਇੱਛਾ ਲੈ ਕੇ ਆਏ ਹੋ ਅੱਜ ਕੀ ਪੂਰੀ ਹੋਵੇ ਅੱਜ?
ਹਾਂਜੀ ਹਾਂਜੀ।
ਕਿੱਥੇ ਆਏ ਹੋ ਤੁਸੀਂ, ਪਤਾ ਹੈ ਕਿਹੜਾ ਗੁਰਦੁਆਰਾ ਸਾਹਿਬ ਹੈ?
ਬਾਬਾ ਦੀਪ ਸਿੰਘ ਜੀ ਦਾ।
ਅੱਛਾ ਜੀ, ਪਹਿਲੀ ਵਾਰੀ ਆਏ ਹੋ?
ਨਾ, ਆਂਦੇ ਸੀਗੇ।
ਪਹਿਲਾਂ ਵੀ ਆਏ ਸੀ? ਸਾਰੇ ਫਰੈਂਡਸ ਨੂੰ ਲੈ ਕੇ ਆਏ ਹੋ ਆਪਣੇ? ਇਹ ਫਰੈਂਡਸ ਆ ਤੁਹਾਡੇ?
ਹਾਂ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਸੋਚੇ ਸੋਚ ਨਾ ਹੋਵੈ ਜੇ ਜੋ ਸੋਚੇ ਲਖ ਵਾਰ, ਚੁੱਪੇ ਚੁੱਪ ਨਾ ਹੋਵੈ ਜੇ ਲਾਇ ਲਾ ਲਿਵ ਸਾਰ। ਹੋਈ ਗੁਰਿਆ ਪਾਰ ਸਹਿ ਬਾਲਕ ਹੋਏ ਜੇ ਇੱਕ ਨਾ ਚੱਲੇ ਨਾਲ।
ਜੇ ਚਲੋ। ਦੀਪ
ਪੂਰੇ ਤੇ ਪਾਰ ਪਰ ਮੈਂ ਚੱਲਣਾ ਨਾਨਕ ਚੱਲਿਆ ਨਾਲ।
Very good. ਹੁਣ ਆਪਣੇ ਆਪ ਨੂੰ ਦੇਖਿਓ, ਠੀਕ ਹੈ? ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ।
ਕਿੱਥੋਂ ਆਏ ਹੋ ਮਾਤਾ ਜੀ?
ਅਸੀਂ ਬਾਬਾ ਥਾਨ ਸਿੰਘ ਚੌਂਕ ਤੋਂ ਜੀ।
ਹਰ ਬੁੱਧਵਾਰ ਚੁਪਹਿਰਾ ਸਾਹਿਬ ਵਾਸਤੇ ਆਉਂਦੇ ਹੋ। ਗੁਰੂ ਸਾਹਿਬ ਨਾਲ, ਬਾਬਾ ਦੀਪ ਸਿੰਘ ਜੀ ਦੇ ਨਾਲ ਆਸਥਾ ਝੋਲੀਆਂ ਭਰਦੇ ਨੇ?
ਬਾਬਾ ਬੜੀਆਂ ਬੜੀਆਂ ਬਾਬਾ ਦੀਪ ਸਿੰਘ ਬਹੁਤ ਝੋਲੀਆਂ ਭਰਦੇ, ਜੋ ਸੋਚਿਆ ਨਹੀਂ ਉਹ ਵੀ ਕੀਤਾ ਬਾਬਾ ਜੀ ਨੇ।
ਜੀ।
ਜੋ ਸਾਡੇ ਮਨ 'ਚ ਨਹੀਂ ਵੀ ਸਾਨੂੰ ਪਤਾ ਸੀ ਮਿਲਣਾ, ਉਹ ਵੀ ਮਿਲ ਗਿਆ।
ਜੀ।
ਘਰ ਤੋਂ ਬੇਘਰ ਸੀ, ਹੁਣ ਰੱਬ ਬਾਬਾ ਜੀ ਨੇ ਇੰਨੀ ਸੋਹਣੀ ਕੋਠੀ ਦਿੱਤੀ ਸਾਨੂੰ, ਬਹੁਤ ਸੋਹਣੀ।
ਹੂੰ। ਹੂੰ।
ਬਾਬਾ ਦੀਪ ਸਿੰਘ ਨੇ ਸਾਨੂੰ ਕੋਠੀ ਦੇ ਦਿੱਤੀ ਬਸ।
ਅੱਛਾ, ਘਰ ਨਹੀਂ ਸੀਗਾ ਪਹਿਲਾਂ?
ਨਾ, ਘਰ 30 ਸਾਲ ਬੜਾ ਕਿਰਾਏ ਤੇ ਰਹੇ ਹਾਂ, ਹੁਣ ਬਾਬਾ ਜੀ ਦਰ ਤੇ ਲੜ ਵੜਿਆ, ਬਾਬਾ ਜੀ ਨੇ ਦੇ ਦਿੱਤਾ।
ਹੂੰ। ਨਿਤਨੇਮ ਕਰਦੇ ਹੋ, ਗੁਰੂ ਸਾਹਿਬ ਨਾਲ ਜੁੜੇ ਹੋ?
ਹਾਂਜੀ, ਸਾਡੇ ਪਹਿਲੇ ਬਾਬਾ ਜੀ ਹੋਰ ਕੋਈ ਨਹੀਂ ਹੈਗਾ ਸਾਡੇ ਤੋਂ ਇਲਾਵਾ ਕੋਈ, ਇਹਨਾਂ ਤੋਂ ਇਲਾਵਾ ਸਾਡਾ ਕੋਈ ਨਹੀਂ ਬੈਠਾ ਹੈ।
ਹੂੰ। ਜੀ।
ਇਹੀ ਹੈ ਬਸ।
ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਚੁਪਹਿਰਾ ਸਾਹਿਬ ਜਿਹੜੇ ਤੁਹਾਨੂੰ ਅੱਜ ਦਰਸ਼ਨ ਕਰਵਾਏ ਨੇ, ਸੰਗਤਾਂ ਦੂਰੋਂ ਦਰਾਡੋਂ ਇੱਥੇ ਪਹੁੰਚੀਆਂ ਹੋਈਆਂ ਨੇ, ਆਪਣੀਆਂ ਸ਼ਰਧਾਵਾਂ, ਆਪਣੀਆਂ ਇੱਛਾਵਾਂ ਜਿਹੜੀਆਂ ਨੇ ਗੁਰੂ ਸਾਹਿਬ ਅੱਗੇ ਪ੍ਰਗਟ ਕੀਤੀਆਂ ਜਾ ਰਹੀਆਂ ਨੇ ਔਰ ਇਸੇ ਤਰੀਕੇ ਦੇ ਨਾਲ ਇਸ ਗੁਰੂ ਅਸਥਾਨ ਦੇ ਨਾਲ ਜਿਹੜੀ ਹੈ ਆਸਥਾ ਦਿਨ ਬ ਦਿਨ ਜਿਹੜੀ ਵੱਧਦੀ ਜਾ ਰਹੀ ਹੈ। ਲੁਧਿਆਣੇ ਦੇ ਇਸ ਸਥਾਨ ਦੇ ਨਾਲ ਸੰਗਤ ਜਿਹੜੀ ਹੈ ਸਿਰਫ ਲੁਧਿਆਣੇ ਤੋਂ ਨਹੀਂ, ਕਈ Punjab ਦੇ ਕਈ ਸ਼ਹਿਰਾਂ ਤੋਂ ਜਿਹੜੀ ਜੁੜਦੀ ਹੋਈ ਨਜ਼ਰ ਆ ਰਹੀ। ਹੋਰ ਵੀ ਜ਼ਰੂਰ ਤੁਹਾਡੇ ਨਾਲ ਤਸਵੀਰਾਂ ਸਾਂਝਾ ਕਰਾਂਗੇ। ਕਮੈਂਟ ਸੈਕਸ਼ਨ ਦੇ ਵਿੱਚ ਵਾਹਿਗੁਰੂ ਲਿਖ ਰਹੇ ਆਪਣੀ ਹਾਜ਼ਰੀ ਜਿਹੜੀ ਹੈ ਜ਼ਰੂਰ ਲਗਾਓ। ਵਧੇਰੀ ਵੀਡੀਓਜ਼ ਲਈ ਦੇਖਦੇ ਰਹੋ Ludhiana Times. ਕੈਮਰਾ ਪਰਸਨ ਜਸਦੀਪ ਦੇ ਨਾਲ ਮੈਂ ਪ੍ਰਭਲੀਨ ਕੌਰ।